ਇਹ ਚਲ ਵੀ ਕਰਾਇਆ ਕਿ ਦਿਸਨ ਦੇ ਵਿੱਚ ਆਵੇ ਐਸ ਐਚਓ ਕਰਤਾਰਪੁਰ ਕਿਸ਼ਕਰ ਰਾਮ ਕੁਮਾਰ ਦੇ ਅਧਿਆਪੀ ਪਾਰਟੀ ਨੇ ਦੋ ਬੰਦਿਆਂ ਨੂੰ ਗ੍ਰਿਫਤਾਰ ਕੇ ਐਸ ਐਸ ਬ੍ਰਿਗੇਡਰ ਨੂੰ ਕਹਿੰਦਾ ਕਿ ਕਿਸੇ ਨੇ ਜਦੋਂ ਕਿਸੇ ਦਾ ਠੇਰੇ ਕੋਲ ਪਹੁੰਚਿਆ ਤਾਂ ਦੋ ਲੱਤੀ ਮਰੇ ਗਿਰੇ ਨੂੰ ਦੇਖ ਕੇ ਕਿਸੇ ਨੇ ਕੋਸ਼ਿਸ਼ ਕੀਤੀ ਜਦੋਂ ਐਸ ਐਸ ਬ੍ਰਿਗੇਡਰ ਨੇ ਉਹਨਾਂ ਨੂੰ ਰੋਕੂ ਕੀਤਾ ਜnabla ਰੋਕਿਆ ਕਿਤੇ ਨੇ ਆਪਣਾ ਨਾਮ ਸਤ ਕਰਨ ਤੇ ਦੂਜੇ ਦੇ ਆਪਣਾ ਹਰਮਨ ਦੱਸਿਆ ਇਹਦੀ ਕਲਾਸੀ ਲਈ ਪਰ ਹਰਮਨ ਕੋਲ ਇੱਕ ਸੈਮਪਲ ਇੱਕ ਪਿਸਤਲ ਦੇਸੀ ਜਿਸ ਦਾ ਪੁਆਇੰਟ 34 ਤੇ ਨਾਲ ਇੱਕ ਮੈਗਜ਼ੀਨ ਜਿਹਦੇ ਵਿੱਚ ਪੰਜ ਰਾਉਂਡ ਸੀਗੇ ਵੇਲੇ ਤੇ ਉਹਦੀ ਜੇਬ ਦੇ ਵਿੱਚ ਇੱਕ ਹੋਰ ਨਰਗੀ ਮਿਲਿਆ ਜਿਹਦੇ ਵਿੱਚ ਪੰਜ ਰਾਉਂਡ ਜਿੱਦਾਂ ਗਰੇ ਤੇ ਜਿਹੜਾ ਸੀ ਦਸਤਾਨ ਦਸਤਾਨ ਕਰਨ ਨੂੰ ਸਾਨੂੰ ਗੁਲਵਿੰਦਰ ਇਹਦੀ ਕਲਾਸੀ ਲਿਖ ਇਸ ਤੇ ਗੋਲ ਨੂੰ 7.65 ਦਾ BC ਕਸਾ ਮਿਲਿਆ ਜਿਹਦੇ ਵਿੱਚ ਇੱਕ ਰੌਂਦ ਲੋਰ ਸੀਗਾ ਤੇ ਇੱਕ ਰੌਂਦ ਉਹਦੀ ਜੇਹ ਕਿਚੂ ਮਿਲਿਆ ਜਦੋਂ ਉਹਨੂੰ ਪੁੱਛੇ ਕਿ ਤੀ ਪਤਾ ਲੱਗਿਆ ਕਿ ਪਹਿਲਾਂ ਵੀ ਨਾ ਤੇ ਕੇਸ ਸੀਸਟਰ ਜਿਹੜਾ ਸਸਤਾਨਾ ਤੇ ਪਹਿਲਾਂ ਵੀ ਜਾਣਦੇ ਸੀ ਉਸ ਤੋਂ ਹੋਇਆ ਕਿਚੋ ਦੋੜਾਂ ਵਿੱਚ ਪਰਚਾ ਦਰਜਾ ਹੋਵੇ ਇੱਕ ਮਾਰਚੇ ਦੇ ਵਿੱਚ ਪਰਚਾ ਦਰਜਾ ਉਹ ਤਿੰਨ ਕੁ ਮਹੀਨੇ ਪਹਿਲਾਂ ਲਗਭਗ ਉਦੋਂ ਜਮਾਨਤ ਤੇ ਇਹ ਕੇਦਾ ਚਲਚਲ ਵਿਜੇ ਇਹਨਾਂ ਬੰਦਾ ਜੀ ਪੁਲਿਸ ਦੇ ਰਸਤੇ ਵਿੱਚ ਹੈ ਉਹਦੇ ਨਾਲ ਮਿਲ ਕੇ ਇਹਨਾਂ ਦੇ ਗੱਲਬਾਤ ਹੋ ਜਾਂਦੀ ਹੈ। ਵਕੀਰ ਤੋਂ ਤੀਸ ਅਸੀਂ ਕਰ ਰਹੇ ਹਾਂ ਨਿਰਦੇਸ਼ ਆਦੀ ਹੈ। ਇਹਨਾਂ ਦਾ ਬੁਸ਼ਾ ਮਾਂ ਲੈ ਕੇ ਇਹਨਾਂ ਨੂੰ ਅੱਧਾ ਕਿਤਾ ਜਦੋਂ ਇਹਨਾਂ ਨੇ ਮਿਸਟਰ ਕਿਥੋਂ ਦੇ ਕਿਤੇ ਇਹਨਾਂ ਨਾਲ ਕਿਹੜੀਆਂ ਕਿਹੜੀਆਂ ਵਾਰਤਾਂ ਕਰ ਰਹੇ ਅਸੀਂ ਨਿਰਦੇਸ਼ ਆਦੀ ਹੈ।